ਆਪਣੀਆਂ ਮੰਗਾਂ ਨੂੰ ਲੈ ਕੇ ਨੌਂ ਸਤੰਬਰ ਨੂੰ ਪੂਰੇ ਪੰਜਾਬ ਭਰ ਦੇ ਅੰਦਰ ਕੀਤੀ ਜਾ ਰਹੀ ਹੈ ਡਾਕਟਰਾਂ ਵੱਲੋਂ ਹੜਤਾਲ ਅਤੇ ਅਨੋਖੇ ਢੰਗ ਦੇ ਨਾਲ ਲੋਕਾਂ ਨੂੰ ਕੀਤਾ ਜਾ ਰਿਹਾ ਅਵੇਅਰ, ਵੰਡੇ ਜਾ ਰਹੇ ਹਨ ਪੰਫਲੇਟ, ਓਪੀਡੀ ਸੇਵਾਵਾਂ ਰਹਿਣਗੀਆਂ ਬੰਦ। ਸ਼ੁੱਕਰਵਾਰ ਨੂੰ ਸਾਢੇ ਨੌਂ ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਡਾਕਟਰ ਹਰਸ਼ਿਤ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਨੌਂ ਤਰੀਕ ਨੂੰ ਪੂਰੇ ਪੰਜਾਬ ਦੇ ਅੰਦਰ ਹੜਤਾਲ ਡਾਕਟਰਾਂ ਵੱਲੋਂ ਕੀਤੀ ਜਾ ਰਹੀ ਹੈ ਅਤੇ ਓਪੀਡੀ ਸੇਵਾਵਾਂ ਬੰਦ ਰੱਖੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਅਨੋਖੇ ਢੰਗ ਦੇ ਨਾਲ ਅੱਜ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਆਪਣੇ ਨਾਲ ਆਉਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਲੋਕਾਂ ਨੂੰ ਪੰਫਲੇਟ ਵੰਡ ਕੇ ਇੱਥੇ ਉਹਨਾਂ ਨੂੰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। ਜਿੱਥੇ ਪਰਚੀਆਂ ਕੱਟੀਆਂ ਜਾ ਰਹੀਆਂ, ਉੱਥੇ ਵੀ ਉਸ ਪਰਚੀ ਦੇ ਨਾਲ ਵੀ ਉਹਨਾਂ ਨੂੰ ਇਹ ਆਪਣਾ ਪੰਫਲੇਟ ਦਿੱਤੇ ਜਾ ਰਿਹਾ ਤੇ ਡਾਕਟਰਾਂ ਵੱਲੋਂ ਵੀ ਜਿੱਥੇ ਉਹਨਾਂ ਦੇ ਮਰੀਜ਼ਾਂ ਦੀ ਆਪਣਾ ਜਾਂਚ ਕੀਤੀ ਜਾ ਰਹੀ ਹੈ, ਉੱਥੇ ਵੀ ਉਹਨਾਂ ਵੱਲੋਂ ਪੰਫਲੇਟ ਵੰਡੇ ਜਾ ਰਹੇ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਉਹਨਾਂ ਵੱਲੋਂ ਜਗ੍ਹਾ ਜਗ੍ਹਾ ਦੇ ਉੱਤੇ ਇਹ ਆਪਣਾ ਪੰਫਲੇਟ ਲਗਾ ਦਿੱਤੇ ਗਏ ਹਨ। ਹਾਂਜੀ ਬਾਬੂ ਜੀ, ਕੀ ਨਾਮ ਹੈ ਤੁਹਾਡਾ?
ਰਮੇਸ਼ ਕੁਮਾਰ ਜੀ।
ਕਿੱਥੇ ਆਏ ਹੋ ਇੱਥੇ?
ਹਸਪਤਾਲ ਦੇ ਵਿੱਚ ਹੀ, ਸਰਕਾਰੀ ਹਸਪਤਾਲ।
ਕੀ ਹੈ ਜਿਹੜਾ ਮਾਮਲਾ ਜਿਹੜਾ ਤੁਹਾਨੂੰ ਇੱਕ ਹੋਰ ਦੇ ਰਹੇ ਨਾਲ ਪਰਚੀ ਨਾਲ ਪੰਫਲੇਟ ਦੇ ਰਹੇ, ਕੀ ਹੈ?
ਹਾਂਜੀ।
ਇਹ ਸਾਨੂੰ ਪਤਾ ਨਹੀਂ ਜੀ, ਤਾਂ ਅਹ, ਪਰਚੀ ਦੇ ਨਾਲ ਹੀ ਡਿਸਪੈਚ ਕਰ ਰਹੇ ਹਾਂ ਜੀ।
ਕੀ ਹੈ ਕੀ ਹੈ ਇਹ? ਕੋਈ ਹੜਤਾਲ ਦਾ ਹੈ ਕੋਈ ਡਾਕਟਰ?
ਹਾਂਜੀ, ਹੜਤਾਲ।
ਹੜਤਾਲ ਦਾ ਤਾਂ ਨਹੀਂ ਲਿਖਿਆ ਇਹਦੇ ਵਿੱਚ ਕੋਈ।
ਸਰਕਾਰੀ ਡਾਕਟਰ ਹੜਤਾਲ ਤੇ ਕਿਉਂ?
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਜਿਹੜਾ ਅੱਜ ਇੱਕ ਆਪਣਾ ਪੰਫਲੇਟ ਵੰਡਿਆ ਜਾ ਰਿਹਾ ਹੈ?
ਮੇਰਾ ਨਾਮ ਹੈ ਜੀ ਡਾਕਟਰ ਹਰਸ਼ਿਤ ਗੋਇਲ, ਈਐਮਓ ਸਿਵਲ ਹਸਪੀਟਲ ਬਠਿੰਡਾ। ਅਸੀਂ ਜੀ ਇੱਕ ਮੁਹਿੰਮ ਛੇੜੀ ਹੈ ਤਾਂ ਕਿ ਅਸੀਂ ਹੜਤਾਲ ਤੋਂ ਜਾਣ ਤੋਂ ਪਹਿਲਾਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਕਿ ਅਸੀਂ ਸਰਕਾਰੀ ਡਾਕਟਰ ਹੜਤਾਲ ਤੇ ਕਿਉਂ ਜਾ ਰਹੇ ਨੇ, ਤਾਂ ਕਿ ਲੋਕ ਸਾਡੇ ਵਿਰੋਧ 'ਚ ਨਾ ਆ ਕੇ ਸਾਡੇ ਹੱਕ ਵਿੱਚ ਆਉਣ। ਅਸੀਂ ਇਹ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਹੈ ਸਰਕਾਰੀ ਹਸਪਤਾਲਾਂ ਦੇ ਪ੍ਰਾਈਵੇਟਾਈਜੇਸ਼ਨ ਵੱਲ ਵੱਧ ਰਹੀ ਹੈ। ਸਾਡੇ ਜਿਹੜੇ ਜਾਇਜ਼ ਹੱਕ ਨੇ ਸਾਡੇ ਤੋਂ ਖੋਹੇ ਜਾ ਰਹੇ ਨੇ। ਸਾਡੀਆਂ ਤਨਖਾਹਾਂ ਵਧਾਉਣ ਦੀ ਬਜਾਏ ਸਰਕਾਰ ਦੁਆਰਾ ਘਟਾਈਆਂ ਜਾ ਰਹੀਆਂ ਨੇ। ਇਸ ਦਾ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਕਿ ਪਿਛਲੇ ਸਮੇਂ ਵਿੱਚ ਕਿੰਨੇ ਸਰਕਾਰੀ ਡਾਕਟਰ ਜਿਹੜੇ ਹੈਗੇ ਨੌਕਰੀਆਂ ਛੱਡ ਕੇ ਚਲੇ ਗਏ। ਇਸ ਲਈ ਅਸੀਂ ਇਹ ਮੁਹਿੰਮ ਚਲਾਈ ਹੈ। ਅਸੀਂ ਹਰ ਕੋਈ ਪੇਸ਼ੈਂਟ ਜਿਹੜਾ ਸਾਨੂੰ ਦਿਖਾਣ ਆ ਰਿਹਾ ਹੈ ਜਾਂ ਕੋਈ ਐਮਰਜੈਂਸੀ ਦੇ ਵਿੱਚ ਆ ਰਿਹਾ ਹੈ, ਅਸੀਂ ਹਰ ਪੀਐਚਸੀ, ਹਰ ਸੀਐਚਸੀ, ਹਰ ਇੱਕ ਜਿਹੜਾ ਸਾਡਾ ਹੈਲਥ ਸੈਂਟਰ ਹੈ, ਉੱਥੇ ਪੇਸ਼ੈਂਟਸ ਨੂੰ ਪੈਂਫਲੇਟ ਵੰਡ ਕੇ ਜਾਗਰੂਕ ਕਰ ਰਹੇ ਹਾਂ।
ਕੀ ਮੰਗਾਂ ਕੀ ਹੈ ਜੀ, ਗੱਲ ਕਰੀਏ ਤੁਹਾਡੀ?
ਮੰਗਾਂ ਤਾਂ ਇਹੀ ਹੈ ਜੀ ਕਿ ਜਿਸ ਤਰ੍ਹਾਂ ਤੁਸੀਂ ਦਾ- ਜਾਣਦੇ ਹੋ ਕਿ ਉੱਨੀ ਸੌ ਇਕਾਨਵੇਂ ਦੇ ਵਿੱਚ ਸਰਕਾਰ ਨੇ ਕੁਝ ਪੋਸਟਾਂ ਸੈਂਕਸ਼ਨ ਕੀਤੀਆਂ ਸੀ। ਉਦੋਂ ਬਾਅਦ ਆਪਣੀ ਜਿਹੜੀ ਪੋਪੂਲੇਸ਼ਨ ਹੈ, ਜਨਸੰਖਿਆ ਹੈ, ਲੋਕਾਂ ਦੀਆਂ ਸਿਹਤ ਪ੍ਰਤੀ ਮੰਗਾਂ ਨੇ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਉਸ ਸਮੇਂ ਦੀਆਂ ਲਗਭਗ ਪੰਜ ਹਜ਼ਾਰ ਪੋਸਟਾਂ ਚੋਂ ਸਿਰਫ ਅੱਧੀਆਂ ਹੀ ਮੌ- ਅੱਧੀਆਂ ਪੋਸਟਾਂ ਭਰੀਆਂ ਹੋਈਆਂ ਨੇ, ਬਾਕੀ ਅੱਧੀਆਂ ਖਾਲੀ ਨੇ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਅਸੀਂ ਸੌ ਪਰਸੈਂਟ ਦੀ ਵੀ ਨਹੀਂ ਮੰਗ ਕਰਦੇ, ਅਸੀਂ ਸਿਰਫ ਇਹ ਮੰਗ ਕਰਦੇ ਹਾਂ ਕਿ ਘੱਟੋ ਘੱਟ ਪਚੱਤਰ ਪਰਸੈਂਟ ਪੋਸਟਾਂ ਤਾਂ ਸਿਹਤ ਮਹਿਕਮੇ ਦੀਆਂ ਭਰੀਆਂ ਹੋਣ, ਤਾਂ ਜੋ ਲੋਕਾਂ ਨੂੰ ਸੇਵਾਵਾਂ ਦੇ ਸਕਣ। ਇਸ- ਪਹਿਲੀ ਮੰਗ ਸਾਡੀ ਇਹ। ਦੂਜੀ ਮੰਗ ਇਹ ਹੈ ਕਿ ਕੁਝ ਸਮੇਂ ਪਹਿਲਾਂ ਜਦੋਂ ਨਵਾਂ ਪੇ ਕਮਿਸ਼ਨ ਆਇਆ ਸੀ, ਸਾਡੇ ਤੋਂ ਸਾਡੇ ਕੁਝ ਹੱਕ ਜਿਹੜੇ ਨੇ, ਜਿਵੇਂ ਕਿ ਚਾਰ ਨੌਂ ਚੌਦਾਂ ਜਿਹਨੂੰ ਕਿਹਾ ਜਾਂਦਾ, ਉਹ ਸਰਕਾਰ ਨੇ ਹੋਲਡ ਕਰ ਲਏ ਸੀ।
ਉਹ ਕਾਫੀ ਲੰਬੇ ਸਮੇਂ ਤੋਂ ਹੋਲਡ ਤੇ ਚੱਲ ਰਹੇ ਨੇ, ਸਰਕਾਰ ਕੋਈ ਵੀ ਫੈਸਲਾ ਨਹੀਂ ਲੈ ਰਹੀ, ਜਿਸ ਨਾਲ ਸਾਡੀਆਂ ਤਨਖਾਹਾਂ ਕਾਫੀ ਜ਼ਿਆਦਾ ਘਟ ਚੁੱਕੀਆਂ ਨੇ, ਜਿਸ ਦੇ ਰੋਸ ਵਿੱਚ ਬਠਿੰਡੇ ਤੋਂ ਵੀ ਲਗਭਗ ਛੇ ਸੱਤ ਡਾਕਟਰ ਨੌਕਰੀ ਛੱਡ ਚੁੱਕੇ ਨੇ। ਤੇ ਅਗਰ ਇਹੀ ਹੱਲ ਰਿਹਾ ਤਾਂ ਜਿਹੜਾ ਸਾਡੇ ਸਪੈਸ਼ਲਿਸਟ ਡਾਕਟਰਾਂ ਦਾ ਬੌਂਡ ਹੈ, ਉਹ ਕੁਝ ਅਗਲੇ ਆਉਣ ਵਾਲੇ ਇੱਕ ਦੋ ਸਾਲਾਂ ਵਿੱਚ ਪੂਰਾ ਹੋ ਜਾਵੇਗਾ, ਫਿਰ ਉਹ ਵੀ ਨੌਕਰੀ ਛੱਡ ਜਾਣਗੇ ਅਤੇ ਜਿਹੜੇ ਆਮ ਲੋਕ ਹੈ, ਉਹ ਸਿਹਤ ਸੇਵਾਵਾਂ ਤੋਂ ਵਾਂਝੇ ਰਹਿ ਜਾਣਗੇ।
ਕਿਹੜੇ ਦਿਨ ਦੀ ਹੈਗੀ ਤੁਹਾਡੀ ਹੜਤਾਲ ਜੀ ਅੱਜ?
ਅਸੀਂ ਨੌਂ ਤਰੀਕ ਤੋਂ ਹੀ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ ਕਿ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਕਿਹੜੀਆਂ ਕਿਹੜੀਆਂ ਸੇਵਾਵਾਂ ਬੰਦ ਰਹਿਣਗੀਆਂ ਇਹਦੇ ਨਾਲ?
ਇੱਕ ਵਾਰੀ ਜੀ ਅਸੀਂ ਓਪੀਡੀ ਸੇਵਾਵਾਂ ਬਿਲਕੁਲ ਨੌਂ ਤਰੀਕ ਤੋਂ ਬੰਦ ਕਰ ਰਹੇ ਹਾਂ। ਇਸ ਦੇ ਨਾਲ ਸਾਡੀਆਂ ਸਰਕਾਰ ਨਾਲ ਲਗਾਤਾਰ ਮੀਟਿੰਗਾਂ ਜਾਰੀ ਨੇ। ਅਗਰ ਸਰਕਾਰ ਸਾਡੀਆਂ ਸਮੇਂ ਸਿਰ ਮੰਗਾਂ ਮੰਨ ਲੈਂਦੀ ਹੈ ਤਾਂ ਅਸੀਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹਾਂਗੇ।
ਬਠਿੰਡਾ ਬੰਦ ਰਹੂ ਜਾਂ ਪੂਰੇ ਪੰਜਾਬ ਦੇ ਅੰਦਰ?
ਪੂਰਾ ਪੰਜਾਬ ਬੰਦ ਰਹੂਗਾ ਜੀ। ਤੇ ਅਗਰ ਸਰਕਾਰ ਹੜਤਾਲ ਤੇ ਜਾਣ ਉਪਰੰਤ ਵੀ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਸਾਨੂੰ ਜਥੇਬੰਦੀ ਦੇ ਹੋਰ ਕਠਿਨ ਫੈਸਲੇ ਲੈਣੇ ਪੈਣਗੇ।